Thank you very much Jagdeep Sidhu ji, doctor Manmohan ji, Labh Singh Khiva, Suman ji ਤੇ ਬਾਕੀ ਸਾਰੇ ਬਹੁਤ ਹੀ ਵਿਦਵਾਨ ਦੋਸਤੋ। ਅਹ ਸਭ ਤੋਂ ਪਹਿਲੀ ਗੱਲ ਤਾਂ ਐਪਰੀਸ਼ੀਏਸ਼ਨ ਵਾਲੀ ਆ ਅਹ ਸੁਰਜੀਤ ਸੁਮਨ ਲਈ ਕਿ ਉਹ ਆਪਣੇ ਗੀਤਾਂ ਦਾ ਸੰਗ੍ਰਹਿ ਛਪਵਾਉਣ ਤੋਂ ਪਹਿਲਾਂ ਇੱਕ ਐਸੀ ਮਹਿਫਲ ਦੇ ਵਿੱਚ ਪੇਸ਼ ਹੋਇਆ ਇੱਕ ਤਰ੍ਹਾਂ ਦੇ ਨਾਲ ਜਿਹੜੇ ਪੜ੍ਹੇ ਲਿਖੇ ਨੇ ਔਰ ਕਵਿਤਾ ਬਾਰੇ, ਗੀਤ ਬਾਰੇ, ਪ੍ਰਗੀਤ ਬਾਰੇ, ਗਜ਼ਲ ਬਾਰੇ, ਕਹਾਣੀ ਬਾਰੇ ਜਨ ਜਾਣਦੇ ਨੇ। ਸੋ ਇੱਕ ਬਹੁਤ ਵੱਡਾ ਚੈਲੰਜ ਹੈ, ਪਰ ਇਹ ਟ੍ਰੈਡੀਸ਼ਨ ਵੈਸਟ ਦੇ ਵਿੱਚ ਹੁਣ ਇੰਡੀਆ ਦੇ ਵਿੱਚ ਵੀ ਹੈਗੀ ਹੈ। ਮੈਂ ਮਤਲਬ ਢਾਈ ਤਿੰਨ ਸਾਲ ਪਹਿਲਾਂ ਮਾਛੀਵਾੜੇ ਦੋ ਇਹੋ ਜਿਹੀਆਂ ਮੀਟਿੰਗਾਂ ਅਟੈਂਡ ਕੀਤੀਆਂ ਸੀ ਕਹਾਣੀ ਬਾਰੇ। ਉਹ ਹਰ ਮਹੀਨੇ ਇੱਕ ਬੈਠਕ ਸੁਖਜੀਤ ਕਰਦੇ ਸੀ। ਛਪਣ ਤੋਂ ਪਹਿਲਾਂ ਕਹਾਣੀ ਪੜ੍ਹੀ ਜਾਂਦੀ ਸੀ, ਢਾਈ ਤਿੰਨ ਘੰਟੇ ਦੋ ਤਿੰਨ ਕਹਾਣੀਆਂ ਤੇ ਬਹਿਸ ਹੁੰਦੀ ਸੀ। ਮੈਨੂੰ ਬਬੂਟਾ ਦੀ ਕਹਾਣੀ ਬਾਰੇ ਪਤਾ ਕਿ ਸੁਖਜੀਤ ਨੇ ਬਹੁਤ ਹੀ ਕ੍ਰਿਟੀਕਲ ਬੋਲਿਆ ਸੀ ਉਹਦੇ ਬਾਰੇ ਕਿ ਵੀ ਮੈਡਮ ਇਹ ਇਹਨੂੰ ਥੋੜ੍ਹਾ ਜਿਹਾ ਸੁਧਾਰੋ, ਇਹਦੀ ਸਟਰਕਚਰ, ਇਹਦੀ ਥੀਮੈਟਿਕਸ ਫਲਾਨੀ। ਔਰ ਅਗਲੇ ਸਾਲ ਹੀ ਜਦੋਂ ਪੜ੍ਹਿਆ ਅਖਬਾਰਾਂ 'ਚ ਕਿ ਬਬੂਟਾ ਮੈਡਮ ਨੂੰ ਉਸੇ ਕਹਾਣੀ ਸੰਗ੍ਰਹਿ ਦੇ ਵਿੱਚ, ਜਿਹਦੇ 'ਚ ਉਹਨੇ ਦੋ ਕਹਾਣੀਆਂ ਪੜ੍ਹੀਆਂ ਸੀ, ਇੱਕ ਵੱਡਾ ਇਨਾਮ ਜਿਹੜਾ ਜੀਤ ਨੂੰ ਵੀ ਮਿਲਿਆ, ਤਾਂ ਉਹ ਮਿਲਿਆ ਆਪਣੇ ਢਾਹਾਂ ਪ੍ਰਾਈਜ਼। ਸੋ ਮਤਲਬ ਇਸ ਕਿਸਮ ਦੀ ਜਿਹੜੀ ਪ੍ਰੈਕਟਿਸ ਆ, ਇਹ ਇਹਦਾ welcome ਕਰਨਾ ਚਾਹੀਦਾ। ਇਹਨੂੰ ਨਿਖੇਧਾਤਮਕ ਤੌਰ ਤੇ ਨਹੀਂ ਲੈਣਾ ਚਾਹੀਦਾ ਕਿ ਫਲਾਣੇ ਦੋਸਤ ਨੇ, ਖੀਵਾ ਸਾਹਿਬ ਨੇ ਇਹ ਗੱਲ ਕਹੀ ਆ, ਜਾਂ ਮਲਿਕ ਨੇ ਕਹੀ ਆ, ਜਾਂ ਸੁਰਜੀਤ ਮਾਨ ਨੇ ਕਹੀ ਆ, ਮਾਨ ਨੇ ਕਹੀ ਆ। ਸੋ ਮੈਨੂੰ ਤਾਂ ਕਈ ਦਿਨ ਪਹਿਲਾਂ ਇਹ ਖਰੜਾ ਮੇਰੇ ਕੋਲ ਆ ਗਿਆ ਸੀ। ਮੇਰੀ ਕਿਉਰਿਓਸਿਟੀ ਇਸ ਕਰਕੇ ਸੀ ਪੜ੍ਹਨ ਦੀ ਕਿਉਂਕਿ ਪੰਜਾਬੀ ਕਵਿਤਾ 'ਚ ਪਿਛਲੇ ਤੀਹ ਸਾਲਾਂ ਤੋਂ ਗੀਤ ਦੇ ਪੈਰ ਨਹੀਂ ਲੱਗ ਰਹੇ, ਗੀਤਕਾਰਾਂ ਦੇ ਪੈਰ ਨਹੀਂ ਲੱਗ, ਸਾਹਿਤਕ ਗੀਤਕਾਰਾਂ ਦੇ ਮੈਂ ਕਹਿੰਦਾ ਨਾ, ਜਿਹੜੇ ਕਮਰਸ਼ੀਅਲ ਗੀਤਕਾਰ ਨੇ ਉਹ ਤਾਂ ਤਿੰਨ ਚਾਰ ਸਟੈਂਜੇ ਮੰਨਦੇ ਨੇ। ਜਿਹੜਾ ਉਹ ਤਜਿੰਦਰ ਵੀ ਮੇਰਾ ਦੋਸਤ ਵੀ ਹੈ, ਸਟੂਡੈਂਟ ਵੀ ਇੱਕ ਤਰ੍ਹਾਂ ਨਾਲ, ਜਿਹਦਾ ਹੁਣ ਮੈਸੇਜ ਪੜ੍ਹਿਆ, ਉਹ ਖੁਦ ਗੀਤ ਲਿਖਦੇ ਨੇ। ਕੁਛ ਗੀਤ ਇਹਨਾਂ ਦੇ ਗਾਏ ਵੀ ਆ ਕੁਛ ਚੰਗੇ ਗੀਤਕਾਰਾਂ ਨੇ, ਜਿਵੇਂ ਉਹ ਬ੍ਰਦਰਸ ਨੇ ਜਿਹੜੇ ਮਾਨ ਬ੍ਰਦਰਸ ਨੇ, ਗੁਰਦਾਸ ਮਾਨ ਤੋਂ ਬਾਅਦ ਵਾਲੇ। ਪਰ ਉਹਨਾਂ ਨੂੰ ਵੀ ਇਹ ਕਿਹਾ ਜਾਂਦਾ ਕਿ ਯਾਰ ਇਹ ਔਖਾ ਥੋੜ੍ਹਾ ਜਿਹਾ ਇਹ 'ਚ ਮਸਾਲਾ, ਜਿਵੇਂ ਤੁਸੀਂ ਪਰਮੀਸ਼ ਵਰਮਾ ਬਾਰੇ ਇਹ ਮਤਲਬ ਸਾਰਾ ਕੁਛ ਤੁਸੀਂ ਜਾਣਦੇ ਹੋ, ਉਹਦੇ ਬਾਰੇ ਨਹੀਂ ਮੈਂ ਜਾਵਾਂਗਾ। ਪਰ ਤੁਸੀਂ ਦੇਖੋ ਕਿ ਮੱਧਕਾਲੀ ਸਾਰਾ ਸਾਹਿਤ ਹੀ ਲਿਰਿਕਲ ਹੈ, ਬਾਣੀ ਦੇ ਰੂਪ ਦੇ ਵਿੱਚ, ਕਿੱਸਿਆਂ ਦੇ ਰੂਪ 'ਚ, ਵਾਰਾਂ ਦੇ ਰੂਪ 'ਚ, ਉਹਦੇ 'ਚ ਵੀ ਗੱਲ ਕਰਨ ਦੀ ਲੋੜ ਨਹੀਂ। ਜਦੋਂ ਅਸੀਂ ਆਧੁਨਿਕ ਪੀਰੀਅਡ ਦੇ ਵਿੱਚ ਆਉਂਦੇ ਹਾਂ, ਦੇਖੋ ਸਾਡੇ ਕੋਲ ਪ੍ਰੋਫੈਸਰ ਮੋਹਨ ਸਿੰਘ ਨੇ ਧਨੀ ਰਾਮ ਚਾਤ੍ਰਿਕ ਹੈ, ਇਵਨ ਅੰਮ੍ਰਿਤਾ ਪ੍ਰੀਤਮ ਦੇ ਕੁਛ ਗੀਤ ਨੇ, ਸ਼ਿਵ ਕੁਮਾਰ ਬਟਾਲਵੀ ਆ, ਬਰਕਤ ਰਾਮ ਜੁੰਮਣ ਆ, ਬਹੁਤ ਹੀ ਨੇ, ਇਹਨਾਂ ਕਰਤਾਰ ਬਲੱਗਣ ਦਾ ਨਾਂ ਲਿਆ। ਇਵਨ ਗੁਰਦਾਸਪੁਰੀ ਨੇ ਵੀ ਕੁਛ ਗੀਤ ਲਿਖੇ ਸੀ, ਹਾਲਾਂਕਿ ਹੋਰਾਂ ਦੇ ਵੀ ਉਹ ਗਾਉਂਦੇ ਸੀ।
ਯਾਨੀ ਗੁਰਭਜਨ ਗਿੱਲ 'ਚ ਜਾ ਕੇ ਇੱਥੇ ਸਟਾਪ ਲੱਗ ਜਾਂਦਾ ਇੱਕ ਤਰ੍ਹਾਂ ਦੇ ਨਾਲ। ਗੁਰਭਜਨ ਗਿੱਲ ਵੀ ਮਿਕਸ, ਕਦੇ ਗਜ਼ਲ ਲਿਖਦੇ ਆ, ਕਦੇ ਗੀਤ ਲਿਖਦੇ ਆ, ਕਿਤੇ ਕਦੇ ਕਵਿਤਾ ਲਿਖਦੇ ਆ। ਬੇਸਿਕਲੀ ਮੈਨੂੰ ਲੱਗਦਾ ਕਿ ਉਹਨੇ ਜਿਹੜੀ ਪ੍ਰਾਪਤੀ ਕੀਤੀ ਆ, ਕੁਛ ਸਾਹਿਤਕ ਗੀਤਾਂ 'ਚ ਕੀਤੀ ਹੈ। ਪਰ ਉਸ ਤੋਂ ਬਾਅਦ ਪੰਜ ਛੇ ਸੱਤ ਬੰਦਿਆਂ ਨੇ, ਮੈਂ ਸੁਰਿੰਦਰ ਗਿੱਲ ਦਾ ਨਾਂ ਜਾਣ ਕੇ ਨਹੀਂ ਲਿਆ, ਹਰ ਵਾਰ ਲੈਣਾ, ਮਤਲਬ ਛੱਟਾ ਚਾਨਣੀ ਦਾ ਦਈ ਜਾਣਾ, ਇੱਦਾਂ ਹੀ ਮਤਲਬ ਪੂਰੀ ਜਿਹੜੀ ਜੁਝਾਰਵਾਦੀ ਕਾਵਿ ਧਾਰਾ ਦੇ ਦਸ ਤੋਂ ਵੱਧ ਗੀਤਕਾਰ ਨੇ ਜਿਹੜੇ ਐਸਟੈਬਲਿਸ਼ ਹੋਏ, ਪ੍ਰਗਤੀਵਾਦ ਨੇ, ਸੁਰਿੰਦਰ ਰਾਮਪੁਰੀ, ਮਹਿੰਦਰ ਰਾਮਪੁਰੀ, ਮਤਲਬ ਫਹਿਰਿਸਤ ਸੌ ਦੇ ਕਰੀਬ ਹੈਗੀ ਸੀ। ਪਰ ਉੱਨੀ ਸੌ ਅੱਸੀ ਤੋਂ ਲੈ ਕੇ ਅੱਜ ਤੱਕ ਇਹਦੇ 'ਚ ਬੜੀ ਗੜਬੜ ਹੋਈ। ਨਵੀਂ ਕਵਿਤਾ 'ਚ ਨਵੀਂ ਚੇਤਨਾ ਨੇ ਆਉਣਾ ਹੀ ਸੀ। ਉੱਥੇ ਸਮੇਤ ਡਾਕਟਰ ਮਨਮੋਹਨ ਦੇ, ਜਗਦੀਪ ਸਿੱਧੂ ਦੇ ਬਹੁਤ ਐਸਟੈਬਲਿਸ਼ਡ ਮਿਲ ਜਾਣਗੇ ਤੁਹਾਨੂੰ ਕਵੀ, ਜਿਨ੍ਹਾਂ ਦਾ ਜ਼ਿਕਰ ਪੰਜਾਬੀ ਸਾਹਿਤ, ਪੰਜਾਬੀ ਕਾਵਿ ਆਲੋਚਨਾ ਦੇ ਵਿੱਚ ਹੁੰਦਾ। ਪਰ ਇਹਦੇ ਕਾਰਨਾਂ ਦੀ ਤਲਾਸ਼ ਕਰਨੀ ਚਾਹੀਦੀ ਹੈ। ਸਾਡੇ ਜਿਹੜੇ ਗੀਤਕਾਰ, ਸੁਮਨ ਮੇਰਾ ਬਹੁਤ ਪਿਆਰਾ ਦੋਸਤ ਆ, ਸੁਮਨ ਸਮੇਤ, ਮਤਲਬ ਅਸੀਂ ਕਈ ਵਾਰੀ ਇਹ ਸੋਚਦੇ ਨਹੀਂ ਕਿ ਅਸੀਂ ਗਜ਼ਲ, ਗੀਤ, ਪ੍ਰਗੀਤ ਕੀ ਲਿਖ ਰਹੇ ਹਾਂ। ਗੀਤ ਲਿਖ ਰਹੇ ਹਾਂ, ਪ੍ਰਗੀਤ ਲਿਖ ਰਹੇ ਹਾਂ, ਜਾਂ ਲੋਕ ਗੀਤ ਦੇ ਪੈਟਰਨ ਲੈ ਕੇ ਕੋਈ ਪ੍ਰਗੀਤਕ ਕਵਿਤਾ ਲਿਖ ਰਹੇ ਹਾਂ। ਇਹਨਾਂ ਨੇ ਸਟਰਕਚਰ ਤਾਂ ਦੇਖੋ ਗੀਤ ਦੀ ਬਣਾਈ ਹੈ। ਗੀਤ ਦੀ ਸਟਰਕਚਰ 'ਚ ਦੋ ਚੀਜ਼ਾਂ ਬਹੁਤ ਜ਼ਰੂਰੀ ਨੇ, ਇਹ ਵੀ ਤੁਹਾਨੂੰ ਪਤਾ, ਸਥਾਈ ਤੇ ਅੰਤਰਾ। ਸਥਾਈ ਦੁਹਰਾ ਨੂੰ ਕਹਿੰਦੇ ਆ, ਅੰਤਰਾ ਸਟੈਂਜੇ ਨੂੰ ਕਹਿੰਦੇ ਆ। ਸਟੈਂਜੇ ਦੇ ਵਿੱਚ ਵਿਚਾਰ ਪਰ ਮੁਸਲਸਲ ਚੱਲਦਾ ਹੈ। ਖੀਵਾ ਸਾਹਿਬ, ਇਹ ਤੁਸੀਂ ਕਹੀ ਸੀ ਮਾਨ ਨੇ ਤੇ ਮੈਂ ਨਾਂ ਭੁੱਲ ਗਿਆ ਤੁਹਾਡਾ,
ਹਲੋ।
ਹਾਂਜੀ ਕਾਹਲੋਂ ਸਾਹਿਬ, ਕਿ ਖੰਡਾਓ ਆ। ਮਤਲਬ ਇੱਕ ਸੀਨ ਅਸੀਂ ਮਸਲਨ ਗਾਜ਼ਾ ਦਾ ਦਿੰਦੇ ਹਾਂ, ਇੱਕ ਸੀਨ ਅਸੀਂ ਕਿਸੇ ਰੋਮਾਂਸ ਦਾ ਦਿੰਦੇ ਹਾਂ, ਇੱਕ ਸੀਨ ਅਸੀਂ ਤੀਜਾ ਦਿੰਦੇ ਹਾਂ। ਗਜ਼ਲ ਦੇ ਸ਼ੇਰ 'ਚ, ਗਜ਼ਲ ਕੱਲੀ 'ਚ ਨਹੀਂ, ਦੋਹਾ ਸ਼ੇਰ, ਗਜ਼ਲ ਨਹੀਂ ਕਹਿ ਰਿਹਾ, ਮੁਸਲਸਲ ਗਜ਼ਲ ਹੋਰ ਹੈ, ਦੋਹਾ, ਸ਼ਬਦ, ਸ਼ਲੋਕ, ਸ਼ਬਦ ਸ਼ਲੋਕ ਤੋਂ ਆਕਾਰ 'ਚ ਵੱਡਾ ਹੁੰਦਾ, ਪਰ ਉਹਦੇ 'ਚ ਜੇ ਪੰਜ ਸ਼ਬਦ ਨੇ ਜਾਂ ਚਾਰ ਸ਼ਬਦ ਨੇ ਬਾਬਾ ਫਰੀਦ ਦੇ, ਜੇ ਇੱਕ ਲੜੀ 'ਚ ਨੇ ਤਾਂ ਅੱਡ ਅੱਡ ਹੋਣਗੇ। ਗਜ਼ਲ ਦਾ ਤਾਂ ਹੈ ਹੀ ਆ ਨਾ, ਸਟੈਂਡਰਡ ਗਜ਼ਲ 'ਚ ਅਸੀਂ ਹਰ ਸ਼ੇਰ ਦੇ ਵਿੱਚ ਇੱਕ ਸੁਤੰਤਰ ਵੱਖਰਾ ਵਿਚਾਰ ਦੇ ਸਕਦੇ ਹਾਂ। ਪਰ ਸਾਡੇ 'ਚ ਕਿਉਂਕਿ ਪੰਜਾਬੀ ਕਵਿਤਾ 'ਚ ਵਿਚਾਰਧਾਰਾ ਦਾ ਬੜਾ, ਪ੍ਰਗਤੀਵਾਦ ਦਾ ਬੜਾ ਅਸਰ ਰਿਹਾ, ਮੁਸਲਸਲ ਗਜ਼ਲ ਦੇ ਪੈਰ ਜ਼ਿਆਦਾ ਲੱਗੇ ਆ। ਸੋ ਇਹ ਥੀਮ ਤਾਂ ਹੋ ਸਕਦਾ, ਪਰ ਗੀਤ ਜੇ ਤੁਸੀਂ ਲਿਖੋਗੇ ਸਥਾਈ ਤੇ ਅੰਤਰੇ ਵਾਲਾ, ਉਹਨੂੰ ਕਿਸੇ ਇੱਕ ਸਾਂਝੇ ਵਿਸ਼ੇ ਦੇ ਦੁਆਲੇ ਨਹੀਂ ਪਰੋਗੇ ਤਾਂ ਇਹ ਸਮੱਸਿਆ ਆਏਗੀ। ਹੁਣ ਬਿਲਕੁਲ ਠੀਕ ਆ, ਤੁਸੀਂ ਅਧਿਆਤਮਕ ਰੰਗ ਦਾ ਵੀ ਲਿਖ ਸਕਦੇ ਹੋ, ਤੁਸੀਂ ਰੋਮਾਂਸ ਚੋਂ ਵੀ ਲੈ ਸਕਦੇ ਹੋ ਤੇ ਤੁਸੀਂ ਬਿਲਕੁਲ ਹੀ ਵਰਤਮਾਨ ਦੇ ਵਿੱਚੋਂ ਹੁਣ ਸਭ ਤੋਂ ਵੱਡਾ ਦੁਖਾਂਤ ਜੰਗ ਦਾ, ਤੁਸੀਂ ਗਾਜ਼ਾ ਦੀ ਤਸਵੀਰ ਬਾਰੇ ਵੀ ਲਿਖ ਸਕਦੇ ਹੋ, ਪਰ ਫਿਰ ਤੁਹਾਨੂੰ ਤਿੰਨ, ਚਾਰ ਜਾਂ ਪੰਜ ਸਟੈਂਜੇ, ਫਿਰ ਸਥਾਈ ਤੁਸੀਂ ਕਿਹੜੀ ਮਰਜ਼ੀ ਲੈ ਲਓ। ਇੱਕ ਸੁਮਨ ਜੀ, ਮੈਨੂੰ ਇਹ ਗੱਲ ਦਾ ਤੁਹਾਨੂੰ ਬਹੁਤ ਧਿਆਨ ਰੱਖਣਾ ਪਏਗਾ। ਨੀ ਮੇਰੇ ਦੇਖਦੇ ਹੀ ਦੇਖਦੇ ਕਮਾਲ ਹੋ ਗਿਆ। ਮੈਂ ਜਦੋਂ ਉੱਥੇ ਪੜ੍ਹ ਰਿਹਾ ਸੀ, ਮੈਂ ਲਿਖਦਾ ਸੀ ਕਿ ਮੇਰੇ ਦੇਖਦੇ ਹੀ ਇੱਕ ਦੇਖਦੇ ਹੀ ਦੇਖਦੇ ਹਾਲੋਂ ਬੇਹਾਲ ਹੋ ਗਿਆ, ਨੀ ਮੇਰੇ ਹਰਿਆਲਾ ਮੁੱਖ ਧਰਤੀ ਦਾ ਲਾਲ ਹੋ ਗਿਆ। ਹਾਲੋਂ ਬੇਹਾਲ ਤੇ ਮੁੱਖ ਲਾਲ ਤਾਂ ਕੋਈ ਕੰਬੀਨੇਸ਼ਨ ਬਣਦਾ, ਕਮਾਲ ਨਿਹਾਲ ਤਾਂ ਇਹ ਨੈਗੇਟਿਵਿਟੀ ਹੋ ਜਾਏਗੀ, ਕੰਟਰਾਸਟ। ਕਮਾਲ ਹੁੰਦਾ ਕਿ ਸਮਥਿੰਗ ਹੈਪਨ ਗੁੱਡ, ਅੱਛਾ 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 ਵਾਪਰਿਆ। ਮਤਲਬ ਇਹ ਬਹੁਤ ਹੀ ਸੀਰੀਅਸ ਗੀਤ ਦੇ ਵਿੱਚ, ਗੀਤ ਮਤਲਬ ਇੰਨਾ ਨਾਜ਼ੁਕ ਹੁੰਦਾ, ਮਤਲਬ ਜਿਹੜਾ ਸੁਣਨ ਵਾਲਾ ਕਹੇਗਾ ਪਹਿਲੇ ਇਹ ਸਥਾਈ ਆ, ਇਹ ਦੁਹਰਾ ਜਾਏ ਦੁਹਰਾਈ ਜਾਏਗੀ। ਉਹ ਕਹੇਗਾ ਯਾਰ ਉੱਠ ਕੇ ਚੱਲੀਏ, ਕੀ ਇਹ ਕਮਾਲ ਹੋ ਰਿਹਾ ਵਿੱਚ ਬੰਬਾਂ ਗੋਲਿਆਂ ਦੀ, ਦੁੱਖ ਦੀ, ਦੁਖਾਂਤ ਦੀ। ਸੰਤ ਰਾਮ ਉਦਾਸੀ ਐਵੇਂ ਥੋੜਾ ਅਮਰ ਆ, ਉਹ ਜੇ ਕਰੁਣਾ ਰਸ ਦੇ ਵਿੱਚ ਉਹਨੇ ਲੈ ਲਿਆ, ਜੁਝਾਰਵਾਦੀ ਹੁੰਦਾ ਹੋਇਆ ਉਹਨੇ ਕਰੁਣਾ ਰਸ ਕਿਉਂ ਚੁਣਿਆ? ਵਿਹੜਿਆਂ ਦੀ ਜ਼ਿੰਦਗੀ ਨੂੰ ਉਹਨੂੰ ਲੱਗਦਾ ਸੀ ਕਿ ਕਰੁਣਾ ਰਸ ਤੋਂ ਜ਼ਿਆਦਾ ਵਧੀਆ ਰੂਪਾਕਾਰ 'ਚ, ਜੌਨਰ 'ਚ ਨਹੀਂ ਪ੍ਰਗਟ ਕੀਤਾ ਜਾ ਸਕਦਾ। ਤੁਸੀਂ ਡਾਕਟਰ ਹਰਭਜਨ ਸਿੰਘ ਨੂੰ ਅਸੀਂ ਔਖੇ ਕਵੀ ਦੇ ਤੌਰ ਤੇ ਜਾਣਦੇ, ਪਰ ਉਹਨਾਂ ਦੇ ਬਾ ਕਮਾਲ ਗੀਤ ਨੇ ਜਿਹੜੇ ਵੱਡੇ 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 ਗਾਇਕਾਂ ਨੇ ਗਾਏ ਆ। ਸੁਰਜੀਤ ਪਾਤਰ ਦਾ ਮੈਂ ਨਾਂ ਲਿਆ ਨਹੀਂ ਸੀ ਕਿਉਂਕਿ ਅਸੀਂ ਸਾਰੇ ਜਾਣਦੇ ਹਾਂ। ਸੁਰਜੀਤ ਪਾਤਰ ਦੇ ਦਸ ਤੋਂ ਵੱਧ ਗੀਤ ਬਹੁਤ ਬੰਦਿਆਂ ਨੇ ਗਾਏ ਆ, ਉਹਨਾਂ ਨੇ ਖੁਦ ਬਹੁਤ ਅੱਛਾ ਗਾਇਆ। ਸਾਹਿਤਕ ਗੀਤਕਾਰੀ ਨੂੰ ਜੇ ਜਮਾਣਾ ਸਾਡੇ ਲੇਖਕਾਂ ਨੇ, ਸਾਡੇ ਕਵੀਆਂ ਨੇ, ਉਹ ਖਾਸੀ ਮਿਹਨਤ ਕਰਨੀ ਪਏਗੀ। ਤੁਸੀਂ ਕਹੋਗੇ ਵੀ ਫਾਰਮੂਲਾ ਕੀ ਹੈ? ਫਾਰਮੂਲਾ ਤੁਸੀਂ ਸ਼ਿਵ ਕੁਮਾਰ ਬਟਾਲਵੀ ਪੜ੍ਹ ਲਓ, ਹਰਭਜਨ ਸਿੰਘ ਪੜ੍ਹ ਲਓ, ਮੀਸ਼ਾ ਪੜ੍ਹ ਲਓ, ਤੁਸੀਂ ਬਲੱਗਣ ਪੜ੍ਹ ਲਓ, ਤੁਸੀਂ ਗੁਰਦਾਸਪੁਰੀ ਪੜ੍ਹ ਲਓ, ਤੁਸੀਂ ਬਰਕਤ ਰਾਮ ਜੁੰਮਣ ਪੜ੍ਹ ਲਓ, ਤੁਸੀਂ ਫਿਰੋਜ਼ਦੀਨ ਸ਼ਰਫ ਪੜ੍ਹ ਲਓ। ਉਹ ਮੈਟਾਫੋਰਿਕਲ ਭੇ ਭੇ ਸੁਗੰਧੀਆਂ ਦੇ ਬੰਨਾ ਫੇਹ ਚ ਮਤਲਬ ਹਜ਼ਾਰਾਂ ਤਸਵੀਰਾਂ ਐਸੀਆਂ ਮਿਲਣਗੀਆਂ। ਦੇਖੋ, ਜਦੋਂ ਤੱਕ ਤੁਸੀਂ ਪ੍ਰਗੀਤ ਤੇ ਗੀਤ ਦੇ ਵਿੱਚ ਮੈਟਾਫੋਰਿਕਲ ਲੈਂਗੁਏਜ ਯੂਜ਼ ਨਹੀਂ ਕਰਦੇ, ਤਿੰਨ ਤਿੰਨ ਚਾਰ ਚਾਰ ਸ਼ਬਦਾਂ ਦੇ ਮੈਟਾਫਰਸ ਨਹੀਂ ਬਣਾਓਗੇ, ਉਹੀ ਤਾਂ ਬੰਦੇ ਤੇ ਚਮਤਕਾਰ ਪੈਦਾ ਕਰਨਗੇ ਆਡੀਅੰਸ ਤੇ ਕਿ ਵਾਹ ਕਿਆ ਮੈਟਾਫਰ ਵਰਤਿਆ। ਮੈਟਾਫਰ ਕੋਈ ਔਖਾ ਕੰਮ ਥੋੜਾ, ਉਹ ਤੁਸੀਂ ਇਮੇਜ ਹੀ ਹੁੰਦਾ, ਬਿੰਬ ਦੇ ਵਿੱਚ ਕਈ ਮੈਟਾਫਰਸ ਹੋ ਸਕਦੇ ਆ। ਤੁਸੀਂ ਇੱਕ ਕੰਮ ਤੋਂ ਕੰਮ ਸਾਰ ਰਹੇ ਹੋ ਉਪਮਾ ਤੋਂ, ਬਾਂਗ ਵਾਲੇ ਚ, ਉਹਦੇ ਚ ਵੀ ਉਪਮਾ, ਉਪਮਾਨ, ਧਰਮ ਤੇ ਵਾਚਕ ਚਾਰ ਚੀਜ਼ਾਂ ਨਹੀਂ, ਉਹ ਵੀ ਇਨਕੰਪਲੀਟ ਵਰਤ ਰਹੇ ਹੋ। ਫਿਰ ਇੱਕ ਹੋਰ ਜਿਹੜੀ ਲੈਪਸ ਆ, ਜੇ ਸਥਾਈ ਅੰਤਰਾ ਲੈ ਹੀ ਲਿਆ ਸੀ ਪੇਜ ਇਹਦੇ ਚ, ਜੀ ਮਾਂ ਨੂੰ ਯਾਦ ਕਰ ਰੋਵਣ, ਜੀ ਮਾਂ ਨੂੰ ਯਾਦ ਕਰ ਰੋਵਣ ਮਾਵਾਂ ਬਾਹਰੀ ਕੁੜੀਆਂ, ਜੀ ਹੋ ਮਜਬੂਰ ਮਾਵਾਂ ਨੇ ਹੀ ਕੁੱਖ ਵਿੱਚ ਮਾਰੀਆਂ। ਸੌਰੀ, ਇਹ ਪੁਆਇੰਟ ਇਹ ਸੀ, ਉਹ ਦੂਜਾ ਜਿਹੜਾ ਸਥਾਈ ਅੰਤਰੇ ਦਾ ਉਹ ਮੈਂ ਉਦਾਹਰਨ ਦਿੰਦਾ। ਇਹਦੇ 'ਚ ਮੇਰਾ ਇਹ ਪੁਆਇੰਟ ਸੀ, ਸਾਹਿਤਕ ਗੀਤ ਨੇ ਇੰਨੀ ਸਰਲਤਾ ਦੇ ਵਿੱਚ ਨਹੀਂ ਚੱਲਣਾ। ਆਪਾਂ ਕਹਿੰਦੇ ਹਾਂ ਸੁਖਿੰਦਰ ਨੇ ਬੜਾ ਜ਼ੋਰ ਲਾਇਆ ਕੈਨੇਡਾ, ਚੰਗਾ ਹੀ ਭਲੀ ਕਵਿਤਾ ਲਿਖਣੀ ਆਉਂਦੀ ਸੀ, ਡਾਇਰੈਕਟ ਕਵਿਤਾ ਦੇ ਚੱਕਰ 'ਚ ਪੈ ਗਿਆ। ਮੈਂ ਕਿਹਾ ਭਲੇ ਮਾਨਸ ਨਹੀਂ ਪੜ੍ਹਨੀ ਕਿਸੇ ਨੇ, ਫਿਰ ਬੰਦਾ ਪੰਜਾਬੀ ਟ੍ਰਿਬਿਊਨ ਕਿਉਂ ਨਾ ਪੜ੍ਹ ਲੇਗਾ, ਤਾਂ ਕਿਉਂ ਨਾ ਸੁਖਰਾਜ ਵੀਰ ਦੇ ਲੇਖ ਪੜ੍ਹ ਲੇਗਾ, ਤੇਰੀ ਕਵਿਤਾ ਕਿਉਂ ਪੜ੍ਹੇ? ਕਵਿਤਾ 'ਚ ਕੁਛ ਹੈਰਾਨੀਜਨਕ ਬੰਦਾ ਭਾਲਦਾ। ਇੱਦਾਂ ਹੀ ਗੀਤਾਂ ਦੇ ਵਿੱਚ ਜੇ ਤੁਸੀਂ ਜੀ ਮਾਂ ਨੂੰ ਯਾਦ ਕਰ, ਮੈਂ ਐਨਕ ਭੁੱਲਿਆ ਆਪਣੀ ਗੱਡੀ 'ਚ, ਇਹਨੂੰ ਤੁਸੀਂ ਪੜ੍ਹੋ, ਇਹ ਕੋਈ ਵੀ ਇਹਦੇ 'ਚ nothing new in it, nothing new in it. ਇਸ ਗੀਤ ਨੂੰ ਸਾਰੇ ਨੂੰ ਹੀ ਬਦਲ ਦਿਓ। ਇਹੋ ਜਿਹੇ ਕਈ, ਯਾਨੀ ਇੰਨੀ ਸਰਲਤਾ ਨਾ ਕਵਿਤਾ 'ਚ ਚੱਲਦੀ ਹੈ, ਸਾਹਿਤਕਾਰੀ 'ਚ ਸਰਲਤਾ ਸਮ ਮੈਂ ਉਹ ਨਹੀਂ ਕਹਿੰਦਾ ਕਿ ਸਮਝ ਨਾ ਆਵੇ, ਮੈਂ ਜਿਨ੍ਹਾਂ ਦਾ ਨਾਂ ਲਿਆ ਉਹ ਸਾਰੇ ਸਮਝ ਆਉਂਦੇ ਆ, ਬਹੁਤ ਅੱਛੇ। ਫਿਰ ਹਰਭਜਨ ਸਿੰਘ ਨੂੰ ਤੁਸੀਂ ਮਾੜਾ ਮੋਟਾ ਕਰ ਸਕਦੇ ਹੋ, ਪਰ ਗੀਤਾਂ 'ਚ ਉਹ ਵੀ ਬਾਖੂਬੀ ਸਮਝ ਆਉਂਦਾ। ਗੀਤ ਦੀ ਖੂਬਸੂਰਤੀ ਇਹ ਹੈ ਕਿ ਉਹ ਲੋਕਾਂ ਦੀ ਆਵਾਜ਼ ਲੋਕਾਂ ਦੇ ਦਿਲ ਨੂੰ ਸਿੱਧਾ ਫਰੋਲਦਾ, ਪਰ ਮੈਟਾਫੋਰਿਕਲ ਸਭ ਤੋਂ ਵੱਧ ਸਿਰਜਣਾਤਮਕ ਹੁੰਦਾ। ਖੀਵਾ ਸਾਹਿਬ ਨੂੰ ਪਤਾ, ਆਪਣੇ ਕੋਲ ਪੰਜਾਹ ਕਿਤਾਬਾਂ ਤਾਂ ਗੀਤਾਂ ਦੀਆਂ ਇਕੱਠੀਆਂ ਹੋ ਹੀ ਗਈਆਂ ਨਾ, ਬਾਰਾਂ ਤਾਂ ਨਾਹਰ ਸਿੰਘ ਨੇ ਕਰਤੀਆਂ, ਤਿੰਨ ਚਾਰ ਤੁਸੀਂ ਕਰਤੀਆਂ, ਤੁਹਾਡੇ ਸਟੂਡੈਂਟਾਂ ਨੇ ਕਰਤੀਆਂ, ਕੁਛ ਮੇਰਿਆਂ ਨੇ ਕਰਤੀਆਂ, ਪ੍ਰਭਜੋਤ ਕੌਰ ਨੇ ਕਰਤੀਆਂ, ਯਾਨੀ ਪੰਜਾਹ ਕਿਤਾਬਾਂ ਦਾ ਮੈਨੂੰ ਪਤਾ। ਈਵਨ ਗੁਰਦਾਸ ਮਾਨ ਹੋਰਾਂ ਨੇ ਕਿਹਾ ਕਿ ਮੇਰੇ ਕੋਲ ਬਾਰਾਂ ਤਾਂ ਹੈਗੀਆਂ ਨੇ, ਇਹ ਉਹ ਤਾਂ ਗਿਆਰਾਂ ਬਾਰਾਂ ਸਾਲ ਦੀ ਗੱਲ ਗਈ, ਮੈਂ ਯੂਨੀਵਰਸਿਟੀ 'ਚ ਹੀ ਵੀ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਨਾਹਰ ਸਿੰਘ ਦਾ ਸਟੂਡੈਂਟ ਹਾਂ, ਕਿ ਮੈਨੂੰ ਹੁਣ ਦਸ ਪੰਦਰਾਂ ਉਹ ਦਿਓ ਨਾਹਰ ਸਿੰਘ ਤੋਂ ਬਿਨਾਂ, ਤਾਂ ਮੈਂ ਪਹੁੰਚਾਈਆਂ ਸਾਡੇ ਕਿਸੇ ਦੋਸਤ ਦੇ ਰਿਸ਼ਤੇਦਾਰ ਸੀ ਉਹ ਸੀ ਮਾਨ ਸਾਹਿਬ, ਪਰ ਮੈਂ ਉਹਨਾਂ ਦਾ ਨਾਂ ਇਸ ਕਰਕੇ ਨਹੀਂ ਲਿਆ, ਉਹ ਚਲੋ ਅਸੀਂ ਕਮਰਸ਼ੀਅਲ 'ਚ ਰੱਖਦੇ ਹਾਂ, ਪਰ ਕਿਤੇ ਕਿਤੇ ਉਹਨੇ ਵੀ ਚੰਗਾ ਮੁਕਾਮ ਹਾਸਲ ਕੀਤਾ। ਕੰਟਰੋਵਰਸੀ ਹੁੰਦੀ ਹੈ, ਕਿੱਥੋਂ ਕੀਤਾ, ਕੀ ਕੀਤਾ। ਇੱਦਾਂ ਹੀ ਸਾਡੇ ਕਲੀਗ ਸੀ, ਜੂਨੀਅਰ ਕਲੀਗ ਸੀ, ਬਹੁਤ ਇੰਸਟ੍ਰਕਟਰ ਸੀ ਸਰਤਾਜ, ਬਹੁਤ ਜ਼ੋਰ ਲਾਉਂਦਾ, ਪਰ ਉਹਨੇ ਛੇ ਸੱਤ ਸੌ ਕਿਤਾਬਾਂ ਪਰ ਗੀਤ ਦੀਆਂ, ਗੀਤਾਂ ਦੀਆਂ, ਲੋਕ ਗੀਤਾਂ ਦੀਆਂ ਰੱਖੀਆਂ ਹੋਈਆਂ ਸੀ, ਦੇ ਰੱਟੇ ਤੇ ਰੱਟਾ, ਦੇ ਰੱਟੇ ਤੇ ਰੱਟਾ। ਮੈਂ ਉਹਨੇ ਦਸ ਡਾਇਰੀਆਂ ਤਾਂ ਮੈਂ ਦੇਖੀਆਂ ਉਹਦੇ ਕੋਲ। ਪਹਿਲੀ ਕੈਸਟ ਸਾਨੂੰ ਜਦੋਂ ਉਹਨੇ ਸਮਰਪਿਤ ਕੀਤੀ ਨਾ, ਹੁਣ ਠੀਕ ਆ ਸਟਾਰ ਵੱਡਾ ਵੀ ਆ ਦੇਖਿਓ, ਤਾਂ ਸਾਨੂੰ ਨਹੀਂ ਸੀ ਇੰਨਾ ਪਤਾ, ਅਸੀਂ ਸਾਡੇ ਗੁਰੂਆਂ ਕੋਲ ਭੇਜ ਦਿੰਦੇ ਸੀ। ਪਰ ਮਸਲਾ ਇਹ ਆ, ਜੇ ਸਰਤਾਜ ਕੁਛ ਲਿਖਦਾ ਤਾਂ ਉਹਦੇ ਪਿੱਛੇ ਪੜਤ ਬਹੁਤ ਜ਼ਿਆਦਾ ਸੀ ਉਹਦੀ, ਇਹ ਤਾਂ ਮੈਂ ਗਵਾਹ ਹਾਂ। ਸੋ ਮਨਮੋਹਨ ਜੀ ਇਹ ਸਾਰੀ ਗੱਲ ਨੂੰ ਪੂਰਾ ਕਰਨਗੇ। ਉਹ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਆਪਣੇ ਇੱਥੇ ਹੀ ਆਏਗੀ, ਤੁਸੀਂ ਨਾ ਵਿੱਚ ਛੱਡ ਦਿੰਦੇ ਹੋ ਸਥਾਈ ਨੂੰ, ਅੱਧੀ ਵਰਤਦੇ ਹੋ।
ਜੀ।
ਮੈਨੂੰ ਆਪੇ ਨਾਲ ਨਖੇੜ ਵੇ ਕਿੱਧਰ ਤੁਰ ਗਿਓ, ਆਹ ਦੇਖੋ ਪੜ੍ਹੋ ਤੁਸੀਂ, ਵੀ ਕਿੱਧਰ ਤੁਰ ਗਿਓ ਵਾਲਾ, ਮੇਰੇ ਦਿਲ ਦੀਆਂ ਤਰਬਾਂ ਛੇੜ ਵੇ ਕਿੱਧਰ ਤੁਰ ਗਿਓ, ਮੇਰੇ ਦਿਲ ਦੀਆਂ ਤਰਬਾਂ ਠੀਕ ਆ, ਪਰ ਪਹਿਲੇ ਸਟੈਂਜੇ ਦੇ ਵਿੱਚ ਮੇਰੇ ਦਿਲ ਦੀਆਂ ਤਰਬਾਂ ਛੇੜ ਵੇ ਕਿੱਧਰ, ਮੈਨੂੰ ਆਪੇ ਨਾਲ, ਯਾਨੀ ਹਾਂ ਉਹ ਕਰ ਲਓ ਥੋੜ੍ਹਾ ਜਿਹਾ ਨਾ।
ਧਿਆਨ ਇੱਕ ਮੈਂ ਉਹਦੇ ਮਿਸ ਮਿਸ ਹੋ ਗਿਆ। ਬਿਲਕੁਲ।
ਇਹ ਤੁਸੀਂ ਦੇਖ ਲਓ, ਸਥਾਈ ਤੋਂ ਬਿਨਾਂ ਵੀ ਜੇ ਸਾਰਨਾ ਫਿਰ ਉਹ ਲਿਰਿਕ ਬਣੇਗਾ, ਉਹ ਸੌਂਗ ਨਹੀਂ ਬਣੇਗਾ, ਫਿਰ ਉਹ ਲਿਰਿਕ ਨੂੰ ਹੋਰ ਸੰਘਣਾ ਬਣਾਉਣਾ ਪਏਗਾ। ਪਰ ਫਾਰਮੂਲਾ ਉਹੀ ਹੈ ਕਿ ਤੁਹਾਨੂੰ ਸੈਂਟਰਲ ਆਈਡੀਆ ਤੇ ਫੋਕਸ ਕਰਨਾ ਪਏਗਾ। ਹਾਲਾਂਕਿ ਮੈਂ ਕਵਿਤਾ 'ਚ ਸੈਂਟਰਲ ਆਈਡੀਆ ਦੇ ਅਸੀਂ ਮਤਲਬ ਵੀ ਦੈਰਿਦਾ ਕਹਿੰਦੇ ਆ ਕਿ ਇਹ ਹੁੰਦਾ ਨਹੀਂ, ਇਹ ਤਾਂ ਸਿਗਨੀਫਾਇਸ ਜਿਹੜਾ ਸਿਗਨੀਫੀਕੈਂਸ ਦੀ ਰੀਅਲ ਲੈਂਦੇ, ਉਹ ਕੋਈ ਹੋਰ ਸੈਂਸ ਆ।
ਜੀ।
ਜਦੋਂ ਅਸੀਂ ਕਿਸੇ ਕਵਿਤਾ ਰਾਹੀਂ ਜਾਂ ਗੀਤ ਰਾਹੀਂ ਕੋਈ ਮੈਸੇਜ ਭੇਜਦੇ ਹਾਂ, ਉਹ ਚਾਹੇ ਦੋ ਲਾਈਨਾਂ ਦਾ ਚਾਹੇ ਵੀਹ ਲਾਈਨਾਂ ਦਾ, ਉਹ ਇੰਨਾ ਖੰਡਾ ਨਾ ਕਰੋ, ਇਹਨੂੰ ਖੰਡਾ ਕਰਕੇ ਫਿਰ ਮੈਨੂੰ ਵੀ ਉਹ ਸ਼ਬਦ ਵਰਤਣਾ ਪਏਗਾ ਵੀ ਜੇ ਤੁਸੀਂ ਨਸਲ ਅਸਲ ਬਸਲ ਕਸਲ ਹੀ ਕਰਨਾ, ਉਹਦਾ ਕਿਆ ਫਾਇਦਾ?
ਠੀਕ ਹੈ।
ਉਹ ਉਹ ਨਹੀਂ ਉਹ ਨਹੀਂ ਤੁਕਬੰਦੀ ਬਣਦੀ। ਮੈਂ ਕਹਿੰਦਾ ਤੁਸੀਂ ਸੱਚੀ ਗਜ਼ਲ ਦਾ ਲੈ ਸਕਦੇ ਹੋ, ਤੁਸੀਂ ਰਮਲ ਗਜ਼ਲ ਦੇ ਵਿੱਚ ਗੀਤ ਲਿਖ ਸਕਦੇ ਹੋ, ਰਮਲ ਬਹਿਰ ਦੇ ਵਿੱਚ ਸਥਾਈ ਉਹਦੀ ਬਣਾ ਕੇ ਨਾ ਦੋ ਜੋੜ ਕੇ, ਇਵਨ ਕਿ ਕੋਈ ਵੀ ਭਾਰਤੀ ਛੰਦ ਲੈ ਲਓ, ਬਹੱਤਰ ਵਾਲਾ ਹੈਗਾ, ਢਾਈਆ ਨਹੀਂ ਤੁਸੀਂ ਵਰਤਿਆ, ਬਹੁਤ ਹੀ ਖੂਬਸੂਰਤ ਆ, ਦੇਖੋ ਹੱਥ ਅਜ਼ਮਾ ਕੇ ਢਾਈਏ ਤੇ ਤੁਸੀਂ ਬਹੱਤਰ ਕਲੀਆ ਢਾਈਆ ਕਿੰਨਾ, ਉਹ ਜਿਹੜਾ ਭੁਪਿੰਦਰ ਆ ਉਹਨੇ ਕਿੰਨੇ ਵਧੀਆ ਲਿਖੇ, ਮੈਂ ਨਾਂ ਨਹੀਂ ਸੀ ਲਿਆ, ਭੁਪਿੰਦਰ ਨੇ ਖੁਦ ਲਿਖੇ ਆ ਕੁਛ, ਧਨੀ ਰਾਮ ਚਾਤ੍ਰਿਕ ਦੇ ਲਏ, ਫਿਰੋਜ਼ਦੀਨ ਸ਼ਰਫ ਦੇ ਲਏ ਆ। ਸੋ ਇਹ ਫੀਲਡ ਔਖਾ ਅਸਲ 'ਚ ਵੱਡਾ, ਇਹ ਖੂਬਸੂਰਤ ਵੀ ਬਹੁਤ ਆ। ਜਿਹੜੀ ਵਧਾਈ ਵਾਲੀ ਗੱਲ ਆ ਕਿ ਤੁਹਾਡੇ ਕੋਲ ਚੀਜ਼ਾਂ ਨੂੰ ਚੁਗਣ ਦੀ ਸਮਰੱਥਾ ਹੈ, ਚੀਜ਼ਾਂ ਨੂੰ ਜੋੜਨ ਦੀ ਸਮਰੱਥਾ, ਉਹ ਇਮੈਜੀਨੇਸ਼ਨ, ਉਹ ਕਲਪਨਾ, ਤੁਸੀਂ ਸਾਹਿਤਕਾਰ ਹੋ, ਤੁਸੀਂ ਕਰ ਸਕਦੇ ਹੋ, ਪਰ ਤੁਹਾਨੂੰ ਇਹ ਇਹਨੂੰ ਤਰਤੀਬ ਦੇਣੀ ਪਏਗੀ, ਇਹਦੇ 'ਤੇ ਹੋਰ ਥੋੜ੍ਹੀ ਜਿਹੀ ਨਾ ਮਗਜ਼ ਖਪਾਈ ਕਰਨੀ ਪਏਗੀ। ਗੀਤਕਾਰੀ ਸਿਰਜਣਾ ਤੇ ਘਾੜਤ ਦਾ ਸੁਮੇਲ ਆ। ਸਿਰਜਣਾ ਤਾਂ ਤੁਹਾਨੂੰ ਰੱਬ ਦੇ ਦੇਗਾ ਜਦ ਤੁਹਾਡੀ ਜਿਹਨੂੰ ਪ੍ਰਤਿਭਾ ਕਹਿੰਦੇ ਆ, ਘਾੜਤ ਤਾਂ ਅਸੀਂ ਆਪ ਘੜਨੀ ਆ ਨਾ, ਉਹ ਘਾੜਤ ਤੁਸੀਂ ਸਿਰਜਣਾ ਦੇ ਵਿੱਚ ਮਿਕਸ ਕਰਨ ਦੀ ਕੋਸ਼ਿਸ਼ ਕਰੋ ਤੇ ਇਹ ਇਹਦੇ ਬਾਰੇ ਕਲੀਅਰ ਹੋ ਕਿ ਮੈਂ ਗੀਤ, ਤੁਸੀਂ ਗੀਤ ਸੰਗ੍ਰਹਿ ਦੇ ਵਿੱਚ ਕੁਛ ਪ੍ਰਗੀਤ ਵੀ ਪਾ ਸਕਦੇ ਹੋ, ਕੁਛ ਗੀਤ ਪਾ ਸਕਦੇ ਹੋ। ਸਥਾਈ ਅੰਤਰਾ ਜ਼ਰੂਰੀ ਨਹੀਂ, ਜੇ ਸਥਾਈ ਨਹੀਂ ਚੱਲਦੀ ਤਾਂ ਉੱਥੇ ਤੁਸੀਂ ਉਹਨੂੰ ਬਹਿਰ 'ਚ ਚਲਾ ਦਿਓ। ਹਰਭਜਨ ਸਿੰਘ ਨੇ ਗਜ਼ਲ ਦੀ ਬਹਿਰ ਦੇ ਪ੍ਰਯੋਗ ਕਰਕੇ ਦੋ ਬਹਿਰਾਂ ਨੂੰ ਜੋੜ ਕੇ ਬਹੁਤ ਖੂਬਸੂਰਤ ਗੀਤ ਨੇ। ਸਗੋਂ ਮੈਨੂੰ ਤਾਂ ਹੈਰਾਨੀ ਹੁੰਦੀ ਹੈ, ਕੋਈ ਕਿਹੜੇ ਸੀ ਆਪਣੇ ਸਾਹਿਤਕਾਰ, ਉਹਨਾਂ ਦਾ ਇੱਥੇ ਗਾਇਆ, ਮੈਂ ਕਿਹਾ ਉਹ ਸਾਹਿਤਕਾਰ ਕਦੋਂ ਗੀਤ ਲਿਖ ਗਿਆ? ਕਹਿੰਦੇ ਜੀ ਆਹ ਦੇਖੋ ਕੀ ਬਣਾਈ ਆ ਦੇਵ ਦਿਲਦਾਰ ਨੇ ਇੱਥੇ ਆਪਣੇ, ਮੈਂ ਸਾਹਿਤਕਾਰ ਦਾ ਨਾਮ ਭੁੱਲ ਗਿਆ, ਉਹਨੂੰ ਕਵਿਤਾ ਦੇ ਤੌਰ ਤੇ ਅਸੀਂ ਜਾਣਦੇ ਸੀ, ਕਵੀ ਦੇ ਤੌਰ ਤੇ। ਸੋ ਪਰ ਇਹ ਸਾਰੀਆਂ ਗੱਲਾਂ ਸਾਨੂੰ ਧਿਆਨ 'ਚ ਰੱਖਣੀਆਂ ਪੈਣਗੀਆਂ। ਬਾਕੀ ਕਿਉਂਕਿ ਤੁਸੀਂ ਦੋ ਲਿਖ ਚੁੱਕੇ ਹੋ, ਹੁਣ ਤੁਹਾਡੇ ਤੋਂ ਜਿਹੜੀ ਤੀਜੀ ਕਿਤਾਬ ਆਏਗੀ ਉਹ 'ਚ ਜ਼ਿਆਦਾ ਐਕਸਪੈਕਟੇਸ਼ਨਸ ਹੋਣਗੀਆਂ, ਜ਼ਿਆਦਾ ਐਕਸਪੈਕਟੇਸ਼ਨ ਕਰਕੇ ਨੈਚੁਰਲੀ ਤੁਹਾਡੇ ਤੋਂ ਤੁਹਾਨੂੰ ਹੁਣ ਇਹਨੂੰ ਧਿਆਨ ਨਾਲ ਛਪਾਉਣੀ ਚਾਹੀਦੀ ਆ। ਇਹ ਮੈਂ ਵਧਾਈ ਦਿੰਦਾ, ਇਹ ਪ੍ਰੈਕਟਿਸ ਸ਼ੁਰੂ ਹੋਣੀ ਚਾਹੀਦੀ ਹੈ ਕਹਾਣੀ 'ਚ ਵੀ, ਕਵਿਤਾ 'ਚ ਵੀ। ਇਹ 'ਚ ਜਿਹੜੇ ਤਾਂ ਖੈਰ ਬਹੁਤ ਜਿਨ੍ਹਾਂ ਨੂੰ ਰੱਬ ਨੇ ਕਿਰਪਾ ਕੀਤੀ ਹੋਈ ਹੈ ਉਹਨਾਂ ਨੂੰ ਲੋੜ ਨਹੀਂ। ਅਸੀਂ ਜਿਹੜੇ ਹੁਣ ਮੈਂ ਵੀ ਆਲੋਚਨਾ ਦੇ ਲੇਖ ਵੀ ਅਸੀਂ ਇੱਕ ਦੂਜੇ ਤੋਂ ਕਰਦੇ ਹਾਂ ਸ਼ੇਅਰ ਕਿ ਵੀ ਇਹ ਗੱਲ ਮੈਨੂੰ ਸਮਝ ਆ ਗਈ ਕਿ ਨਹੀਂ ਸਮਝ ਆ ਗਈ, ਕਿਉਂਕਿ ਅਸੀਂ ਆਪਣੇ ਆਪ ਨੂੰ ਹਜੇ ਉਵੇਂ ਨਹੀਂ ਸਮਝਦੇ ਕਿ ਸਾਨੂੰ ਸਾਡੇ ਤੇ ਕਿਰਪਾ ਬਹੁਤ ਜ਼ਿਆਦਾ। Thank you, thank you very much.
ਸ਼ੁਕਰੀਆ। Doctor Yograj ਹੋਰਾਂ ਨੇ ਕਲਾ ਪੱਖ ਤੋਂ ਔਰ ਇਹਦੇ ਤਕਨੀਕੀ ਪੱਖ ਤੋਂ ਬੜੀਆਂ ਮਹੱਤਵਪੂਰਨ ਗੱਲਾਂ ਕੀਤੀਆਂ ਕਿ ਕਿਸ ਤਰ੍ਹਾਂ ਸਟਰਕਚਰ ਦਾ ਤੁਸੀਂ ਵਰਤੋਂ 'ਚ ਲਿਆਉਣਾ, ਲਫ਼ਜ਼ਾਂ ਦਾ ਤਲੱਫਜ਼ ਕਿਸ ਤਰ੍ਹਾਂ ਵਰਤਣਾ। ਬਹੁਤ ਬਹੁਤ ਸ਼ੁਕਰੀਆ ਡਾਕਟਰ ਯੋਗਰਾਜ ਜੀ।